ਮੈਂ ਕਰਦਾ ਯਾਰ ਉਹਨਾਂ ਨਾਲ ਪਹਿਲਾਂ ਤੁਸੀਂ ਮੈਨੂੰ ਐ- ਐਵੇਂ ਬਾਹਰੋਂ ਲੈ ਕੇ ਆਏ ਮੈਂ ਮੇਰੇ ਹੁਣ ਤੋਂ ਤਾਂ ਪਹਿਲਾਂ ਲਾਈਨ ਲੱਗੀ ਹੈ। ਐਵੇਂ ਹੀ ਤੁਹਾਨੂੰ ਅਹ, ਮੇਰੇ ਨਾਲ ਐਵੇਂ ਹੀ ਗੱਲ ਹੁੰਦੀ ਹੈ।
ਯਾਰ ਮੇਰੀ ਗੱਲ ਸੁਣ ਪਿਆਰ ਨਾਲ ਇਹ ਤੇ ਗੱਲ ਕਾਹਤੋਂ ਕਰਦੇ ਆ
ਨਹੀਂ ਨਹੀਂ ਆਰਾਮ ਨਾਲ ਆਰਾਮ ਨਾਲ ਹਾਂ ਸਿਆਸੀ ਐਵੇਂ ਸਹੀ। ਜਿਵੇਂ ਚੱਲਦਾ ਉਵੇਂ ਹੀ ਸਹੀ ਐਵੇਂ ਨਾ ਕਰੋ।
ਸਾਰਿਆਂ ਦੀਆਂ ਫਾਈਲਾਂ ਕਰੋ ਨਾ।
ਚੱਲੇ ਯਾਰ
ਉਹ ਤਾਂ ਠੰਡੇ ਹੋ ਜਾਓ, ਠੰਡੇ ਹੋ ਜਾਓ, ਸਾਰੇ ਇੱਕੋ ਜਿਹੇ ਜੇ ਠੰਡੇ ਹੋ
ਮੈਂ ਕਦੋਂ ਭੁੱਲਿਆ ਕਦੋਂ ਕਿਆ ਭੁੱਲ ਗਿਆ ਐ ਕਰੋ ਇੱਥੇ ਇੱਕ ਬੰਦਾ ਸੱਦੋ, ਉਹਨੂੰ ਕਹੋ ਵੀ ਅਸੀਂ ਅਸੀਂ ਬਦਲਾ ਲੈ ਰਹੇ ਹਾਂ, ਅਸੀਂ ਪਿੱਛੇ ਹੋ ਜਾਂਦੇ ਹਾਂ। ਕੋਈ ਦਿਨ ਨਹੀਂ ਭੁੱਲੇ
ਕਰਾ ਲੈਨੇ ਕਰਾ ਲੈਨੇ ਵਰਗਾ ਸਾਰਾ ਇੱਕੋ ਜਗ੍ਹਾ ਜੇ ਸਾਰਿਆਂ ਦਾ ਹੋਵੇਗਾ ਹਾਂ।
ਕਿਹੜਾ ਦਿਨ ਕੋਈ ਦਿਨ ਨਹੀਂ ਭੁੱਲੇ ਅਸੀਂ ਤਾਂ ਅੱਜ ਵੀ ਕਾਇਮ ਉਧਰ ਵੀ ਕਾਇਮ
ਐ ਜੋ ਅੱਗੇ ਪਿੱਛੇ ਤੋਂ ਸਾਰੇ ਇੱਥੇ ਮੰਤਰੀ ਬਣੇ ਫਿਰਦੇ ਜਦੋਂ ਕੰਮ ਹੁੰਦਾ ਉਦੋਂ ਫਿਰ ਸਾਨੂੰ ਸਿਆਣਦਾ ਨਹੀਂ ਇੱਥੇ।
ਉਹਨਾਂ ਦਾ ਕੋਈ ਨਹੀਂ ਪਾਰਟੀਆਂ ਛੱਡੀਆਂ
ਆਹ
ਇਹ ਨਾ ਸਰਾਰੀਆਂ ਸਰਾਰੀ ਹੋਣ ਨਾ, ਜਿਵੇਂ ਲੋਕਾਂ ਨੇ ਬਣਾਇਆ ਉਵੇਂ ਕਰਨਾ। ਵੀਰੇ ਮੇਰੇ ਕਰਵਾ ਮੈਨੂੰ ਤਾਂ ਬੰਦੇ ਨਾ ਆਹੋ ਸਾਰਾ ਕੁਝ ਸਾਹਿਬ ਦੇ ਹੋਣਾ ਬਸ।
ਆਹ ਸਾਡੀਆਂ ਤਾਂ ਤਿੰਨ ਫਾਈਲਾਂ ਕਰੋ।
ਓ ਯਾਰ ਉਹਦਾ ਨੰਬਰ ਆ ਜਸ਼ਨ, ਅਜਮੇਰ ਦਾ ਨੰਬਰ ਹੈਗਾ।
ਆ ਸਾਡੀਆਂ ਵੀ ਕਰਾਇਆ ਜੇ ਤਿੰਨ।
ਉਹਨੂੰ ਵੇ ਗੁਰਮੇਜ ਨੂੰ ਕਿੱਥੇ ਆ ਗੁਰਮੇਜ ਆ ਮੁੰਡਾ ਉਹਨੂੰ ਲਿਆਓ ਗੁਰਮੇਜ।
ਸਾਡੀਆਂ ਤਿੰਨ ਫਾਈਲਾਂ ਨੇ ਇੱਥੇ
ਕੱਲ ਦੇ ਐਵੇਂ ਫਾਇ ਲੱਗੇ ਖੜੇ ਆ ਕੱਲ ਆ ਇੱਕ ਕਰਾਉਣਾ ਬਸ ਪਰਿਵਾਰ
ਕਿਸੇ ਦੀ ਸੁਣਾਈ ਕੋਣੀ ਯਾਰ ਹੈਗੀ ਇੱਥੇ।
ਮੈਂ ਮਾਹੌਲ ਖਰਾਬ ਕਰ ਰਿਹਾ।
ਉਹ ਵੀਰੇ ਅਸੀਂ ਫਾਰਮ ਭਰਨ ਥੋੜਾ ਆਇਆ।
ਇਹਨਾਂ ਨੂੰ ਬਾਹਰ ਬੰਦ ਕਰਾ ਦਿਓ ਬੰਦੇ ਨੂੰ ਆਉਣ ਹੀ ਨਾ ਦਿਓ
ਬਾਹਰ ਡਾਂਗਾ ਮਾਰ ਰਹੇ ਆ।
ਮਾਹੌਲ ਉਂਝ ਹੀ ਖਰਾਬ ਹੋ ਜਾਣਾ ਮਾਹੌਲ ਉਂਝ ਹੀ ਖਰਾਬ ਹੋ ਜਾਣਾ।
ਬੰਦੇ ਦਾ ਨਾਂ ਲਓ।